ਓਏ ਪਲਦੇ ਆ ਸ਼ੀਸ਼ੀਆਂ ਤੇ ਮਾਵਾਂ ਹੁਣ ਦਿੰਦੀਆਂ ਨੀ ਦੁੱਧ ਪੁੱਤਾਂ ਨੂੰ। ਤੇ ਬੰਦਾ ਸਿੰਘ ਵਰਗੇ ਬਹਾਦਰ ਨੀ ਰਹਿ ਗਏ, ਓਏ ਵੇਖ ਰੋਈਏ ਬੁੱਤਾਂ ਨੂੰ। ਓਏ ਮਰ ਗਈਆਂ ਖੂਨ ਵਿੱਚੋਂ ਹੁਣ ਗੈਰਤਾਂ, ਆ ਮਰ ਗਈਆਂ ਖੂਨ ਵਿੱਚੋਂ ਹੁਣ ਗੈਰਤਾਂ, ਤੇ ਯਾਦ ਹੁਣ ਰਹੀ ਨਾ 84 ਮਿੱਤਰੋ। ਓਏ ਇੱਟ ਨਾਲ ਇੱਟ ਖੜਕਾਉਣੀ ਭੁੱਲ ਗਏ, ਤੇ ਹੁਣ ਖੜਕਾਉਂਦੇ ਆ ਗਲਾਸੀ ਮਿੱਤਰੋ। ਓਏ ਇੱਟ ਨਾਲ ਇੱਟ ਖੜਕਾਉਣੀ ਭੁੱਲ ਗਏ, ਤੇ ਹੁਣ ਖੜਕਾਉਂਦੇ ਆ ਗਲਾਸੀ ਮਿੱਤਰੋ। ਤੇ ਨਲੂਆ ਜੋ ਲਿਆਉਂਦਾ ਸੀਗਾ ਤੇਗ ਨਾਲ, ਬਾਬੇ ਉਹ ਹਨੇਰੀਆਂ ਨੀ ਰਹੀਆਂ। ਤੇ ਅੱਜ ਦੇ ਜਵਾਨਾਂ ਨੂੰ ਮੋਬਾਈਲ ਮਾਰ ਗਏ, ਉਹ ਦਲੇਰੀਆਂ ਨੀ ਰਹੀਆਂ। ਓਏ ਹੌਸਲੇ ਬਣਾ ਕੇ ਕਿੱਦਾਂ ਰੱਖਦੀ ਆ ਬੰਬ, ਓਏ ਜਾ ਕੇ ਪੁੱਛੋ ਕੀੜੀ ਤੋਂ। ਓਏ ਚਿੱਟੇ ਵਾਂਗੂ ਪਬਜੀ ਛਡਾਉਣੀ ਪਊਗੀ ਗੇਮ ਯਾਰੋ ਨਵੀਂ ਪੀੜ੍ਹੀ ਤੋਂ। ਓਏ ਯੋਧਿਆਂ ਦੀ ਪੈੜੀ ਉੱਤੇ ਤੁਰਿਆ ਨੀ ਜਾਣਾ ਯਾਰੋ ਨਵੀਂ ਪੀੜ੍ਹੀ ਤੋਂ। ਤੇ ਬੁੱਢੇ ਵਾਰੇ ਧੱਕੇ ਖਾਂਦੇ ਫਿਰਨ ਜੇ ਮਾਪੇ, ਓਏ ਕੀ ਆ ਫਾਇਦਾ ਪੁੱਤਾਂ ਦਾ? ਓਏ ਉਹਨਾਂ ਭਾਦੀ ਮਿੱਤਰੋ ਬਹਾਰ ਚਲੀ ਜਾਂਦੀ, ਓ ਕੋਈ ਨੀ ਫਾਇਦਾ ਰੁੱਤਾਂ ਦਾ। ਤੇ ਸਫਲ ਨੀ ਹੋਣੀ ਸੇਵਾ ਮਾਪੇ ਨਾ ਜੇ ਸਾਂਭੇ, ਭਾਵੇਂ ਜੱਗ ਲਾ ਦੇਵੇ। ਆ ਮਰ ਜਾਵੇ ਇਹੋ ਜਿਹਾ ਪੁੱਤ ਮਿੱਤਰੋ, ਜੋ ਪਿਓ ਦੀ ਪੱਗ ਲਾਹ ਦੇਵੇ। ਓਏ ਨਿੱਚ ਹੋਵੇ ਇਹੋ ਜਿਹਾ ਪੁੱਤ ਮਿੱਤਰੋ, ਜੋ ਪਿਓ ਦੀ ਪੱਗ ਲਾਹ ਦੇਵੇ।
ਧੰਨਵਾਦ।
ਓਏ ਪਲਦੇ ਆ ਸ਼ੀਸ਼ੀਆਂ ਤੇ ਮਾਵਾਂ ਹੁਣ ਦਿੰਦੀਆਂ ਨੀ ਦੁੱਧ ਪੁੱਤਾਂ ਨੂੰ। ਤੇ ਬੰਦਾ ਸਿੰਘ ਵਰਗੇ ਬਹਾਦਰ ਨੀ ਰਹਿ ਗਏ, ਓਏ ਵੇਖ ਰੋਈਏ ਬੁੱਤਾਂ ਨੂੰ। ਓਏ ਮਰ ਗਈਆਂ ਖੂਨ ਵਿੱਚੋਂ ਹੁਣ ਗੈਰਤਾਂ, ਆ ਮਰ ਗਈਆਂ ਖੂਨ ਵਿੱਚੋਂ ਹੁਣ ਗੈਰਤਾਂ, ਤੇ ਯਾਦ ਹੁਣ ਰਹੀ ਨਾ 84 ਮਿੱਤਰੋ। ਓਏ ਇੱਟ ਨਾਲ ਇੱਟ ਖੜਕਾਉਣੀ ਭੁੱਲ ਗਏ, ਤੇ ਹੁਣ ਖੜਕਾਉਂਦੇ ਆ ਗਲਾਸੀ ਮਿੱਤਰੋ। ਓਏ ਇੱਟ ਨਾਲ ਇੱਟ ਖੜਕਾਉਣੀ ਭੁੱਲ ਗਏ, ਤੇ ਹੁਣ ਖੜਕਾਉਂਦੇ ਆ ਗਲਾਸੀ ਮਿੱਤਰੋ। ਤੇ ਨਲੂਆ ਜੋ ਲਿਆਉਂਦਾ ਸੀਗਾ ਤੇਗ ਨਾਲ, ਬਾਬੇ ਉਹ ਹਨੇਰੀਆਂ ਨੀ ਰਹੀਆਂ। ਤੇ ਅੱਜ ਦੇ ਜਵਾਨਾਂ ਨੂੰ ਮੋਬਾਈਲ ਮਾਰ ਗਏ, ਉਹ ਦਲੇਰੀਆਂ ਨੀ ਰਹੀਆਂ। ਓਏ ਹੌਸਲੇ ਬਣਾ ਕੇ ਕਿੱਦਾਂ ਰੱਖਦੀ ਆ ਬੰਬ, ਓਏ ਜਾ ਕੇ ਪੁੱਛੋ ਕੀੜੀ ਤੋਂ। ਓਏ ਚਿੱਟੇ ਵਾਂਗੂ ਪਬਜੀ ਛਡਾਉਣੀ ਪਊਗੀ ਗੇਮ ਯਾਰੋ ਨਵੀਂ ਪੀੜ੍ਹੀ ਤੋਂ। ਓਏ ਯੋਧਿਆਂ ਦੀ ਪੈੜੀ ਉੱਤੇ ਤੁਰਿਆ ਨੀ ਜਾਣਾ ਯਾਰੋ ਨਵੀਂ ਪੀੜ੍ਹੀ ਤੋਂ। ਤੇ ਬੁੱਢੇ ਵਾਰੇ ਧੱਕੇ ਖਾਂਦੇ ਫਿਰਨ ਜੇ ਮਾਪੇ, ਓਏ ਕੀ ਆ ਫਾਇਦਾ ਪੁੱਤਾਂ ਦਾ? ਓਏ ਉਹਨਾਂ ਭਾਦੀ ਮਿੱਤਰੋ ਬਹਾਰ ਚਲੀ ਜਾਂਦੀ, ਓ ਕੋਈ ਨੀ ਫਾਇਦਾ ਰੁੱਤਾਂ ਦਾ। ਤੇ ਸਫਲ ਨੀ ਹੋਣੀ ਸੇਵਾ ਮਾਪੇ ਨਾ ਜੇ ਸਾਂਭੇ, ਭਾਵੇਂ ਜੱਗ ਲਾ ਦੇਵੇ। ਆ ਮਰ ਜਾਵੇ ਇਹੋ ਜਿਹਾ ਪੁੱਤ ਮਿੱਤਰੋ, ਜੋ ਪਿਓ ਦੀ ਪੱਗ ਲਾਹ ਦੇਵੇ। ਓਏ ਨਿੱਚ ਹੋਵੇ ਇਹੋ ਜਿਹਾ ਪੁੱਤ ਮਿੱਤਰੋ, ਜੋ ਪਿਓ ਦੀ ਪੱਗ ਲਾਹ ਦੇਵੇ।
ਧੰਨਵਾਦ।
ਓਏ ਪਲਦੇ ਆ ਸ਼ੀਸ਼ੀਆਂ ਤੇ ਮਾਵਾਂ ਹੁਣ ਦਿੰਦੀਆਂ ਨੀ ਦੁੱਧ ਪੁੱਤਾਂ ਨੂੰ। ਤੇ ਬੰਦਾ ਸਿੰਘ ਵਰਗੇ ਬਹਾਦਰ ਨੀ ਰਹਿ ਗਏ, ਓਏ ਵੇਖ ਰੋਈਏ ਬੁੱਤਾਂ ਨੂੰ। ਓਏ ਮਰ ਗਈਆਂ ਖੂਨ ਵਿੱਚੋਂ ਹੁਣ ਗੈਰਤਾਂ, ਆ ਮਰ ਗਈਆਂ ਖੂਨ ਵਿੱਚੋਂ ਹੁਣ ਗੈਰਤਾਂ, ਤੇ ਯਾਦ ਹੁਣ ਰਹੀ ਨਾ 84 ਮਿੱਤਰੋ। ਓਏ ਇੱਟ ਨਾਲ ਇੱਟ ਖੜਕਾਉਣੀ ਭੁੱਲ ਗਏ, ਤੇ ਹੁਣ ਖੜਕਾਉਂਦੇ ਆ ਗਲਾਸੀ ਮਿੱਤਰੋ। ਓਏ ਇੱਟ ਨਾਲ ਇੱਟ ਖੜਕਾਉਣੀ ਭੁੱਲ ਗਏ, ਤੇ ਹੁਣ ਖੜਕਾਉਂਦੇ ਆ ਗਲਾਸੀ ਮਿੱਤਰੋ। ਤੇ ਨਲੂਆ ਜੋ ਲਿਆਉਂਦਾ ਸੀਗਾ ਤੇਗ ਨਾਲ, ਬਾਬੇ ਉਹ ਹਨੇਰੀਆਂ ਨੀ ਰਹੀਆਂ। ਤੇ ਅੱਜ ਦੇ ਜਵਾਨਾਂ ਨੂੰ ਮੋਬਾਈਲ ਮਾਰ ਗਏ, ਉਹ ਦਲੇਰੀਆਂ ਨੀ ਰਹੀਆਂ। ਓਏ ਹੌਸਲੇ ਬਣਾ ਕੇ ਕਿੱਦਾਂ ਰੱਖਦੀ ਆ ਬੰਬ, ਓਏ ਜਾ ਕੇ ਪੁੱਛੋ ਕੀੜੀ ਤੋਂ। ਓਏ ਚਿੱਟੇ ਵਾਂਗੂ ਪਬਜੀ ਛਡਾਉਣੀ ਪਊਗੀ ਗੇਮ ਯਾਰੋ ਨਵੀਂ ਪੀੜ੍ਹੀ ਤੋਂ। ਓਏ ਯੋਧਿਆਂ ਦੀ ਪੈੜੀ ਉੱਤੇ ਤੁਰਿਆ ਨੀ ਜਾਣਾ ਯਾਰੋ ਨਵੀਂ ਪੀੜ੍ਹੀ ਤੋਂ। ਤੇ ਬੁੱਢੇ ਵਾਰੇ ਧੱਕੇ ਖਾਂਦੇ ਫਿਰਨ ਜੇ ਮਾਪੇ, ਓਏ ਕੀ ਆ ਫਾਇਦਾ ਪੁੱਤਾਂ ਦਾ? ਓਏ ਉਹਨਾਂ ਭਾਦੀ ਮਿੱਤਰੋ ਬਹਾਰ ਚਲੀ ਜਾਂਦੀ, ਓ ਕੋਈ ਨੀ ਫਾਇਦਾ ਰੁੱਤਾਂ ਦਾ। ਤੇ ਸਫਲ ਨੀ ਹੋਣੀ ਸੇਵਾ ਮਾਪੇ ਨਾ ਜੇ ਸਾਂਭੇ, ਭਾਵੇਂ ਜੱਗ ਲਾ ਦੇਵੇ। ਆ ਮਰ ਜਾਵੇ ਇਹੋ ਜਿਹਾ ਪੁੱਤ ਮਿੱਤਰੋ, ਜੋ ਪਿਓ ਦੀ ਪੱਗ ਲਾਹ ਦੇਵੇ। ਓਏ ਨਿੱਚ ਹੋਵੇ ਇਹੋ ਜਿਹਾ ਪੁੱਤ ਮਿੱਤਰੋ, ਜੋ ਪਿਓ ਦੀ ਪੱਗ ਲਾਹ ਦੇਵੇ।
ਧੰਨਵਾਦ।
ਓਏ ਪਲਦੇ ਆ ਸ਼ੀਸ਼ੀਆਂ ਤੇ ਮਾਵਾਂ ਹੁਣ ਦਿੰਦੀਆਂ ਨੀ ਦੁੱਧ ਪੁੱਤਾਂ ਨੂੰ। ਤੇ ਬੰਦਾ ਸਿੰਘ ਵਰਗੇ ਬਹਾਦਰ ਨੀ ਰਹਿ ਗਏ, ਓਏ ਵੇਖ ਰੋਈਏ ਬੁੱਤਾਂ ਨੂੰ। ਓਏ ਮਰ ਗਈਆਂ ਖੂਨ ਵਿੱਚੋਂ ਹੁਣ ਗੈਰਤਾਂ, ਆ ਮਰ ਗਈਆਂ ਖੂਨ ਵਿੱਚੋਂ ਹੁਣ ਗੈਰਤਾਂ, ਤੇ ਯਾਦ ਹੁਣ ਰਹੀ ਨਾ 84 ਮਿੱਤਰੋ। ਓਏ ਇੱਟ ਨਾਲ ਇੱਟ ਖੜਕਾਉਣੀ ਭੁੱਲ ਗਏ, ਤੇ ਹੁਣ ਖੜਕਾਉਂਦੇ ਆ ਗਲਾਸੀ ਮਿੱਤਰੋ। ਓਏ ਇੱਟ ਨਾਲ ਇੱਟ ਖੜਕਾਉਣੀ ਭੁੱਲ ਗਏ, ਤੇ ਹੁਣ ਖੜਕਾਉਂਦੇ ਆ ਗਲਾਸੀ ਮਿੱਤਰੋ। ਤੇ ਨਲੂਆ ਜੋ ਲਿਆਉਂਦਾ ਸੀਗਾ ਤੇਗ ਨਾਲ, ਬਾਬੇ ਉਹ ਹਨੇਰੀਆਂ ਨੀ ਰਹੀਆਂ। ਤੇ ਅੱਜ ਦੇ ਜਵਾਨਾਂ ਨੂੰ ਮੋਬਾਈਲ ਮਾਰ ਗਏ, ਉਹ ਦਲੇਰੀਆਂ ਨੀ ਰਹੀਆਂ। ਓਏ ਹੌਸਲੇ ਬਣਾ ਕੇ ਕਿੱਦਾਂ ਰੱਖਦੀ ਆ ਬੰਬ, ਓਏ ਜਾ ਕੇ ਪੁੱਛੋ ਕੀੜੀ ਤੋਂ। ਓਏ ਚਿੱਟੇ ਵਾਂਗੂ ਪਬਜੀ ਛਡਾਉਣੀ ਪਊਗੀ ਗੇਮ ਯਾਰੋ ਨਵੀਂ ਪੀੜ੍ਹੀ ਤੋਂ। ਓਏ ਯੋਧਿਆਂ ਦੀ ਪੈੜੀ ਉੱਤੇ ਤੁਰਿਆ ਨੀ ਜਾਣਾ ਯਾਰੋ ਨਵੀਂ ਪੀੜ੍ਹੀ ਤੋਂ। ਤੇ ਬੁੱਢੇ ਵਾਰੇ ਧੱਕੇ ਖਾਂਦੇ ਫਿਰਨ ਜੇ ਮਾਪੇ, ਓਏ ਕੀ ਆ ਫਾਇਦਾ ਪੁੱਤਾਂ ਦਾ? ਓਏ ਉਹਨਾਂ ਭਾਦੀ ਮਿੱਤਰੋ ਬਹਾਰ ਚਲੀ ਜਾਂਦੀ, ਓ ਕੋਈ ਨੀ ਫਾਇਦਾ ਰੁੱਤਾਂ ਦਾ। ਤੇ ਸਫਲ ਨੀ ਹੋਣੀ ਸੇਵਾ ਮਾਪੇ ਨਾ ਜੇ ਸਾਂਭੇ, ਭਾਵੇਂ ਜੱਗ ਲਾ ਦੇਵੇ। ਆ ਮਰ ਜਾਵੇ ਇਹੋ ਜਿਹਾ ਪੁੱਤ ਮਿੱਤਰੋ, ਜੋ ਪਿਓ ਦੀ ਪੱਗ ਲਾਹ ਦੇਵੇ। ਓਏ ਨਿੱਚ ਹੋਵੇ ਇਹੋ ਜਿਹਾ ਪੁੱਤ ਮਿੱਤਰੋ, ਜੋ ਪਿਓ ਦੀ ਪੱਗ ਲਾਹ ਦੇਵੇ।
ਧੰਨਵਾਦ।